ਧੀਆਂ ਬਹੁਤ ਹੀ ਸੋਹਣੀ ਕਹਾਣੀ ਹੈ, ਆਓ ਇਸ ਨੂੰ ਸ਼ੁਰੂ ਕਰੀਏ। ਸਾਰੇ ਇਕੱਠੇ ਬਹਿ ਕੇ ਰਾਤ ਦੀ ਰੋਟੀ ਖਾਂਦੇ ਆ ਤੇ ਨਾਲ ਨਾਲ ਗੱਲਾਂ ਵੀ ਕਰੀ ਜਾਣ। ਰੋਟੀ ਖਾ ਕੇ ਸਿੰਮੀ ਤੇ ਜੱਸੀ ਰਸੋਈ ਦਾ ਕੰਮ ਤੇ ਬਰਤਨ ਧੋਣ ਚਲੀਆਂ ਜਾਂਦੀਆਂ। ਵੀਰੋ ਤੇ ਨਾਜਰ ਗੱਲਾਂ ਕਰਦੇ ਆ, ਇੱਕ ਦੂਜੇ ਨੂੰ ਆਪਣੇ ਦੁੱਖ ਸੁੱਖ ਦੱਸਦੇ ਆ ਤੇ ਨਾਲ ਸਾਬੀ ਵੀ ਬੈਠੀ ਉਹਨਾਂ ਦੀਆਂ ਗੱਲਾਂ ਸੁਣੀ ਜਾਂਦੀ ਸੀ ਤੇ ਨਾਲੇ ਦੋਵਾਂ ਭੈਣ ਭਰਾਵਾਂ ਨੂੰ ਦੇਖੀ ਜਾਏ। ਉਹਨੇ ਉਹਨੂੰ ਕਈ ਵਾਰ ਇੰਜ ਕਰਦਿਆਂ ਦੇਖਿਆ ਤਾਂ ਉਸ ਤੋਂ ਰਿਹਾ ਨਹੀਂ ਗਿਆ। ਉਹ ਬੋਲੀ, ਕੀ ਹੋਇਆ ਸਾਬੀ ਪੁੱਤ, ਤੂੰ ਕਦੇ ਮੈਨੂੰ ਤੇ ਕਦੇ ਵੀਰੇ ਨੂੰ ਦੇਖੀ ਜਾ ਰਹੀ ਆਂ, ਕੀ ਸੋਚਦੀ ਆਂ, ਨਾਲੇ ਇੰਨੀ ਉਦਾਸ ਕਿਉਂ ਲੱਗਦੀ ਆਂ? ਸਾਬੀ ਬੋਲੀ, ਭੂਆ ਜੀ, ਜਦੋਂ ਤੁਸੀਂ ਆਉਂਦੇ ਹੋ ਤਾਂ ਪਿਤਾ ਜੀ ਤੇ ਤੁਸੀਂ ਕਿਵੇਂ ਆਪਣੀਆਂ ਗੱਲਾਂ ਇੱਕ ਦੂਜੇ ਨਾਲ ਸਾਂਝੀਆਂ ਕਰ ਲੈਂਦੇ ਹੋ। ਅਸੀਂ ਬਚਪਨ ਤੋਂ ਦੇਖਦੇ ਆਉਂਦੇ ਹਾਂ ਕਿਵੇਂ ਤੁਸੀਂ ਦੋਵੇਂ ਹਮੇਸ਼ਾ ਇੱਕ ਦੂਜੇ ਨਾਲ ਖੜ੍ਹੇ ਰਹੇ ਹੋ। ਵੈਸੇ ਤਾਂ ਪਿਤਾ ਜੀ ਵੀ ਇੰਨੀ ਗੱਲ ਨਹੀਂ ਕਰਦੇ, ਜਦੋਂ ਦੁਕਾਨ ਤੋਂ ਆਉਂਦੇ ਆ ਤਾਂ ਖਾਣਾ ਖਾ ਕੇ ਸੌਂ ਜਾਂਦੇ ਆ। ਤੁਹਾਡੇ ਆਏ ਤੇ ਤੁਹਾਡੇ ਨਾਲ ਹੀ ਗੱਲਾਂ ਕਰ ਲੈਂਦੇ ਆ। ਮੈਂ ਇਹ ਸੋਚਦੀ ਸੀ ਕਿ ਤੁਹਾਡੇ ਮਾਤਾ-ਪਿਤਾ ਨਹੀਂ ਹੈ ਤਾਂ ਤੁਸੀਂ ਦੋਵੇਂ ਇੱਕ ਦੂਜੇ ਨਾਲ ਦੁੱਖ-ਸੁੱਖ ਸਾਂਝਾ ਕਰ ਲੈਂਦੇ ਹੋ। ਤੁਸੀਂ ਇੱਥੇ ਆਪਣੇ ਪੇਕੇ ਘਰੇ ਆਉਂਦੇ ਹੋ, ਪਰ ਜਦੋਂ ਸਾਡੇ ਵਿਆਹ ਹੋ ਜਾਣਗੇ ਫਿਰ ਅਸੀਂ ਕਿਹਦੇ ਕੋਲ ਆਉਣਾ, ਸਾਡੇ ਦੁੱਖ-ਸੁੱਖ ਕੌਣ ਸੁਣੂਗਾ? ਸਾਨੂੰ ਤਾਂ ਰੱਬ ਨੇ ਵੀਰ ਹੀ ਨਹੀਂ ਦਿੱਤਾ। ਇੰਨਾ ਕਹਿ ਕੇ ਸਾਬੀ ਰੋਣ ਲੱਗਦੀ ਏ। ਇਹ ਦੇਖ ਵੀਰੋ ਤਾਂ ਤੇ ਨਾਜਰ ਦਾ ਵੀ ਮਨ ਭਰ ਆਉਂਦਾ। ਵੀਰੋ ਸਾਬੀ ਨੂੰ ਆਪਣੇ ਗਲ ਨਾਲ ਲਾ ਲੈਂਦੀ ਏ ਤੇ ਕਹਿੰਦੀ, ਲੈ ਦੱਸ ਕਮਲੀ ਜਿਹੀ, ਤੈਨੂੰ ਕਿਹਨੇ ਕਹਿ ਦਿੱਤਾ ਕਿ ਤੁਹਾਡਾ ਵੀਰ ਨਹੀਂ ਹੈਗਾ? ਬਿੰਦਰ ਵੀ ਤਾਂ ਤੁਹਾਡਾ ਹੀ ਵੀਰ ਹੈ, ਨਾਲੇ ਇੰਨਾ ਪਿਆਰ ਕਰਦਾ ਆਪਣੀਆਂ ਭੈਣਾਂ ਨੂੰ, ਹਰ ਥਾਂ ਖੜੂਗਾ ਉਹ ਤੁਹਾਡੇ ਨਾਲ। ਉਹਦੇ ਕੋਲ ਆਉਣਾ ਜਾਣਾ ਤੁਸੀਂ ਤਿੰਨਾਂ ਨੇ। ਸਿੰਮੀ ਤੇ ਜੱਸੀ ਵੀ ਆ ਜਾਂਦੀਆਂ। ਸਿੰਮੀ ਬੋਲੀ, ਹਾਂਜੀ ਭੂਆ ਜੀ, ਸਹੀ ਕਿਹਾ ਤੁਸੀਂ, ਸਾਡੇ ਲਈ ਤਾਂ ਬਿੰਦਰ ਹੀ ਆ ਦੇਖਣ ਨੂੰ ਸਕੇ ਵੀਰ ਦੀ ਥਾਂ। ਵੀਰੋ ਬੋਲੀ ਸਾਬੀ ਨੂੰ, ਹੁਣ ਸਮਝੀ, ਇਹ ਕਦੇ ਨਹੀਂ ਸੋਚਣਾ ਕਿ ਵੀਰ ਨਹੀਂ ਹੈਗਾ ਤੁਹਾਡੇ। ਨਾਲੇ ਬੇਟਾ, ਮੈਂ ਆਪਣੇ ਦੋਵੇਂ ਬੱਚਿਆਂ ਤੇ ਤੁਹਾਡੇ 'ਚ ਕਦੇ ਕੋਈ ਫਰਕ ਨਹੀਂ ਕੀਤਾ ਤੇ ਨਾ ਹੀ ਮੇਰਾ ਵੀਰ ਕਰਦਾ ਮੇਰੇ ਬੱਚਿਆਂ ਨਾਲ। ਤੁਸੀਂ ਸਾਰੇ ਬੱਚੇ ਸਾਡੇ ਲਈ ਇੱਕੋ ਜਿਹੇ ਹੋ। ਸਾਡੇ ਕੋਲੋਂ ਜਿੰਨਾ ਤੁਹਾਡੇ ਲਈ ਹੋ ਸਕਦਾ ਅਸੀਂ ਕਰਾਂਗੇ, ਬਾਕੀ ਸਭ ਉਸ ਪਰਮਾਤਮਾ ਨੂੰ ਪਤਾ, ਅੱਗੇ ਦੀਆਂ ਤਾਂ ਉਹੀ ਜਾਣਦਾ।
ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ, ਬੇਟਾ ਤੇ ਆਪਣੇ ਘਰੇ ਰਾਜੀ ਖੁਸ਼ੀ ਰਹਿਣ, ਮਾਂ-ਬਾਪ ਤਾਂ ਇਹੋ ਚਾਹੁੰਦੇ ਆ ਬਸ। ਨਾਜ਼ਰ ਸਿੰਘ ਬੋਲਿਆ, ਨਾਲੇ ਜਦੋਂ ਤੱਕ ਮੈਂ ਹੈਗਾ ਤੁਹਾਨੂੰ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੰਦਾ। ਬਸ ਤੁਹਾਡੀ ਮਾਂ ਦੀ ਕਮੀ ਤਾਂ ਮੈਂ ਕਦੇ ਪੂਰੀ ਨਹੀਂ ਕਰ ਸਕਦਾ। ਸਾਰਿਆਂ ਦਾ ਮਨ ਭਰ ਆਉਂਦਾ ਤੇ ਇੱਕ ਦੂਜੇ ਨੂੰ ਚੁੱਪ ਕਰਾਉਣ ਲੱਗੇ। ਵੀਰੋ ਬੋਲੀ, ਚਲੋ ਹੁਣ ਸੌਂ ਜਾਵੋ, ਕਾਲਜ ਵੀ ਜਾਣਾ ਹੋਣਾ ਤੁਸੀਂ ਸਵੇਰੇ। ਸਾਬੀ ਬੋਲੀ, ਸਿੰਮੀ ਭੈਣ ਤਾਂ ਘਰ ਹੀ ਆ, ਮੈਂ ਤੇ ਜੱਸੀ ਭੈਣ ਨੇ ਹੀ ਜਾਣਾ ਕਾਲਜ। ਅੱਛਾ, ਵੀਰੋ ਬੋਲੀ, ਠੀਕ ਹੈ, ਚਲੋ ਸੌਂਵੋ ਫਿਰ। ਨਾਜ਼ਰ ਸਿਉਂ ਵੀ ਬੋਲਿਆ, ਚਲੋ ਭਾਈ ਮੈਂ ਜਾਂਦਾ ਸੌਣ, ਸਵੇਰੇ ਮਿਲਦੇ ਆਂ, ਰੱਬ ਰਾਖਾ। ਇੰਨਾ ਕਹਿ ਕੇ ਸਭ ਸੌਣ ਚਲੇ ਜਾਂਦੇ ਆ। ਸਵੇਰ ਹੁੰਦਿਆਂ ਹੀ ਸਿੰਮੀ ਸਭ ਤੋਂ ਪਹਿਲਾਂ ਉੱਠ ਜਾਂਦੀ ਏ ਤੇ ਨਾਸ਼ਤੇ ਦੀ ਤਿਆਰੀ ਕਰਨ ਲੱਗਦੀ ਏ। ਫਿਰ ਹੌਲੀ-ਹੌਲੀ ਸਾਰੇ ਉੱਠ ਜਾਂਦੇ ਆ। ਸਿੰਮੀ ਭੂਆ ਤੇ ਨਾਜ਼ਰ ਸਿਉਂ ਨੂੰ ਸਵੇਰ ਦੀ ਚਾਹ ਦਿੰਦੀ ਆ। ਉਧਰ ਸਾਬੀ ਤੇ ਜੱਸੀ ਵੀ ਤਿਆਰ ਹੋ ਜਾਂਦੀਆਂ ਤੇ ਨਾਸ਼ਤਾ ਕਰਨ ਲੱਗਦੀਆਂ। ਨਾਜ਼ਰ ਸਿੰਘ ਚਾਹ ਪੀ ਕੇ ਸਾਬੀ ਤੇ ਜੱਸੀ ਨੂੰ ਕਹਿੰਦਾ, ਤੁਸੀਂ ਰੋਟੀ ਖਾਓ, ਜਦੋਂ ਤੱਕ ਮੈਂ ਨਹਾ ਕੇ ਤਿਆਰ ਹੁੰਨਾ। ਜੱਸੀ ਬੋਲੀ, ਜੀ ਪਿਤਾ ਜੀ। ਸਿੰਮੀ ਵੀਰੋ ਨੂੰ ਪੁੱਛਦੀ ਏ, ਭੂਆ ਜੀ ਤੈਨੂੰ ਦੇਵਾਂ ਰੋਟੀ? ਵੀਰੋ ਬੋਲੀ, ਨਾ ਪੁੱਤ, ਹੁਣ ਤਾਂ ਚਾਹ ਪੀਤੀ ਏ। ਵੀਰੋ ਨੂੰ ਜੱਸੀ ਤੇ ਸਾਬੀ ਛੱਡ ਆਉਣ ਦੇ ਕਾਲਜ, ਫਿਰ ਫੇਰ ਇਕੱਠੇ ਖਾਵਾਂ ਖਾ ਲਵਾਂਗੇ। ਸਿੰਮੀ ਬੋਲੀ, ਠੀਕ ਹੈ ਭੂਆ ਜੀ। ਇੰਨੇ ਨੂੰ ਨਾਜ਼ਰ ਸਿੰਘ ਵੀ ਤਿਆਰ ਹੋ ਕੇ ਆ ਜਾਂਦਾ। ਕਹਿੰਦਾ, ਚੱਲੀਏ ਫਿਰ ਆਪਾਂ? ਸਾਬੀ ਬੋਲੀ, ਹਾਂਜੀ ਪਿਤਾ ਜੀ, ਚੱਲ ਜਲਦੀ ਚਲੋ। ਨਾਜ਼ਰ ਸਿੰਘ ਸਿੰਮੀ ਤੇ ਵੀਰੋ ਵੱਲ ਦੇਖ ਕੇ ਬੋਲਿਆ, ਅੱਛਾ ਮੈਂ ਆਉਂਦਾ ਫਿਰ ਇਹਨਾਂ ਨੂੰ ਕਾਲਜ ਛੱਡ ਕੇ। ਵੀਰੋ ਬੋਲੀ, ਚੰਗਾ ਵੀਰ। ਨਾਜ਼ਰ ਸਿੰਘ ਉਹਨਾਂ ਨੂੰ ਛੱਡਣ ਕਾਲਜ ਚਲਾ ਜਾਂਦਾ ਹੈ। ਸਿੰਮੀ ਘਰ ਦੇ ਕੰਮ ਕਰਨ ਲੱਗਦੀ ਏ ਤੇ ਵੀਰੋ ਬੋਲੀ, ਲਿਆ ਨੀ ਧੀਏ, ਮੈਨੂੰ ਵੀ ਕੰਮ ਕਰ ਲੈਣ ਦੇ। ਸਿੰਮੀ ਬੋਲੀ, ਤੁਸੀਂ ਬੈਠੋ ਭੂਆ ਜੀ, ਕਰ ਲੈਣਾ ਮੈਂ ਕੰਮ, ਕੋਈ ਜ਼ਿਆਦਾ ਕੰਮ ਨਹੀਂ ਹੈਗਾ। ਲਓ ਤੁਸੀਂ ਤਾਂ ਕੁਝ ਕਰਨ ਨਹੀਂ ਦਿੰਦੀਆਂ, ਮੈਂ ਭਲਾ ਵਿਹਲੀ ਬੈਠੀ ਕੀ ਕਰਨਾ। ਵੀਰੋ ਦੀ ਗੱਲ ਸੁਣ ਕੇ ਸਿੰਮੀ ਬੋਲੀ, ਭੂਆ ਜੀ ਤੁਸੀਂ ਨਹਾ ਲਵੋ ਜਦੋਂ ਤੱਕ ਪਿਤਾ ਜੀ ਆਉਂਦੇ ਆ। ਵੀਰੋ ਬੋਲੀ, ਠੀਕ ਹੈ, ਇਹੋ।
ਕਰਦੀ ਆਂ, ਨਹਾ ਕੇ ਆਉਂਦੀ ਆਂ, ਗੁਰਦੁਆਰਾ ਸਾਹਿਬ ਮੱਥਾ ਟੇਕ ਆਉਂਦੀ ਆਂ ਉਦੋਂ ਤੱਕ। ਸਿੰਮੀ ਬੋਲੀ, ਜੀ ਭੂਆ ਜੀ, ਐਵੇਂ ਹੀ ਕਰ ਲਵੋ। ਵੀਰੋ ਨਹਾ ਕੇ ਤਿਆਰ ਹੋ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਜਾਂਦੀ ਹੈ। ਸਿੰਮੀ ਵੀ ਸਾਰਾ ਕੰਮ ਨਿਬੇੜ ਕੇ ਅਜੇ ਵਿਹਲੀ ਹੀ ਹੋਈ ਸੀ ਕਿ ਇੰਨੇ ਨੂੰ ਨਾਜ਼ਰ ਸਿਉਂ ਵੀ ਆ ਜਾਂਦਾ। ਨਾਜ਼ਰ ਸਿਉਂ ਦੇ ਪੁੱਛਣ ਤੇ ਸਿੰਮੀ ਦੱਸਦੀ ਹੈ, ਪਿਤਾ ਜੀ, ਭੂਆ ਜੀ ਤਾਂ ਗੁਰਦੁਆਰਾ ਸਾਹਿਬ ਗਏ ਹੋਏ ਨੇ, ਆਉਂਦੇ ਹੋਣੇ ਆ ਬਸ, ਮੈਂ ਰੋਟੀ ਬਣਾਉਂਦੀ ਆ ਜਦੋਂ ਤੱਕ। ਨਾਜ਼ਰ ਸਿਉਂ ਬੋਲਿਆ, ਠੀਕ ਹੈ ਪੁੱਤ, ਤੂੰ ਬਣਾ ਰੋਟੀ, ਮੈਂ ਵੀ ਆਉਣਾ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ, ਨਾਲੇ ਤੇਰੀ ਭੂਆ ਉੱਥੇ ਹੀ ਤਾਂ ਸਕੂਟਰ ਤੇ ਬਿਠਾ ਲਿਆਉਂਗਾ। ਠੀਕ ਹੈ ਪਿਤਾ ਜੀ, ਸਿੰਮੀ ਨੇ ਕਿਹਾ। ਸਿੰਮੀ ਰੋਟੀ ਬਣਾਉਣ ਲੱਗਦੀ ਹੈ। ਥੋੜ੍ਹੀ ਦੇਰ 'ਚ ਹੀ ਵੀਰੋ ਵੀ ਆ ਜਾਂਦੀ। ਸਿੰਮੀ ਬੋਲੀ, ਤੁਸੀਂ ਆ ਗਏ ਭੂਆ ਜੀ, ਪਿਤਾ ਜੀ ਨਹੀਂ ਮਿਲੇ ਤੁਹਾਨੂੰ? ਵੀਰੋ ਬੋਲੀ, ਹਾਂ ਵੀਰ ਮਿਲਿਆ ਸੀ ਰਸਤੇ ਵਿੱਚ, ਮੈਂ ਤਾਂ ਫੇਰ ਮੁੜਦੀ ਸੀ। ਠੀਕ ਹੈ ਭੂਆ ਜੀ, ਬਹਿ ਕੇ ਬਹਿ ਜਾਓ, ਤੁਸੀਂ ਆ ਗਏ ਨਾ। ਪਿਤਾ ਜੀ ਨੇ ਆ ਜਾਣਾ ਦਸ ਮਿੰਟ 'ਚ ਸਕੂਟਰ। ਥੋੜ੍ਹੀ ਹੀ ਦੇਰ ਮਗਰੋਂ ਨਾਜ਼ਰ ਵੀ ਆ ਗਿਆ। ਫਿਰ ਤਿੰਨੋਂ ਰੋਟੀ ਖਾਂਦੇ ਤੇ ਨਾਜ਼ਰ ਸਿੰਘ ਰੋਟੀ ਖਾ ਕੇ ਦੁਕਾਨ ਚਲਾ ਜਾਂਦਾ। ਸਿੰਮੀ ਤੇ ਬੀਰੋ ਕੁਝ ਸਮਾਂ ਬਰਾਂਡੇ ਵਿੱਚ ਇਕੱਠੀਆਂ ਬੈਠੀਆਂ ਗੱਲਾਂ ਕਰਦੀਆਂ ਤੇ ਕੁਝ ਪੁਰਾਣੀਆਂ ਗੱਲਾਂ ਵੀ ਯਾਦ ਆ ਜਾਂਦੀਆਂ ਜਦੋਂ ਸਿੰਮੀ ਹੋਣਾਂ ਦੀ ਮਾਂ ਜਿਉਂਦੀ ਸੀ। ਸਿੰਮੀ ਨੂੰ ਤਾਂ ਆਪਣੀ ਮਾਂ ਦੀ ਪੂਰੀ ਯਾਦ ਸੀ, ਪਰ ਜੱਸੀ ਤੇ ਸਾਬੀ ਨੂੰ ਨਹੀਂ, ਉਹ ਦੋਵੇਂ ਛੋਟੀਆਂ ਸਨ। ਦੋਨੋਂ ਭੂਆ ਭਤੀਜੀ ਫੋਨ ਦੀ ਇੱਕ ਆਵਾਜ਼ ਤੇ ਪੁਰਾਣੀਆਂ ਯਾਦਾਂ ਵਿੱਚੋਂ ਬਾਹਰ ਨਿਕਲ ਆਉਂਦੀਆਂ। ਸਿੰਮੀ ਬੋਲੀ, ਜੀ ਤੁਹਾਡਾ ਫੋਨ ਵੱਜਦਾ ਅੰਦਰ ਕਮਰੇ ਵਿੱਚ, ਮੈਂ ਲਿਆਉਂਦੀ ਹਾਂ। ਸਿੰਮੀ ਫੋਨ ਲੈ ਕੇ ਗੱਲ ਕਰਦੀ ਕਰਦੀ ਅੰਦਰੋਂ ਆਈ। ਹਾਂ ਬਿੰਦਰ, ਸਭ ਠੀਕ ਹੈ, ਤੂੰ ਸੁਣਾ ਕਿਵੇਂ ਆ ਤੇ ਫੁੱਫੜ ਜੀ ਕਿੱਦਾਂ? ਅਸੀਂ ਵੀ ਠੀਕ ਹਾਂ ਸਿੰਮੀ ਦੀਦੀ। ਮੰਮੀ ਕੀ ਕਰਦੇ ਆ? ਮੰਮੀ ਦਾ ਮੰਮੀ ਨੇ ਕੱਲ੍ਹ ਦੀ ਨੇ ਜਾ ਕੇ ਫੋਨ ਵੀ ਨਹੀਂ ਲਾਇਆ, ਬਸ ਮਾਮਾ ਜੀ ਨੇ ਹੀ ਰਾਤੀਂ ਫੋਨ ਕਰਕੇ ਦੱਸ ਦਿੱਤਾ ਸੀ ਕਿ ਮੰਮੀ ਪਹੁੰਚ ਗਈ ਸੀ ਠੀਕ ਠਾਕ। ਲੈ ਇਹਦੇ 'ਚ ਕੀ ਗੱਲ ਕੀ ਗੱਲ ਆ, ਭੂਆ ਜੀ ਠੀਕ ਹੈ ਬਿਲਕੁਲ, ਕੋਲ ਹੀ ਬੈਠੇ ਆ, ਲੈ ਆਪ ਹੀ ਗੱਲ ਕਰ ਲੈ ਤੂੰ। ਸਿੰਮੀ ਫੋਨ ਨੂੰ ਵੀਰੋ ਨੂੰ ਫੜਾਉਂਦੀ ਫੜਾ ਦਿੰਦੀ ਹੈ। ਬਿੰਦਰ ਨੇ ਅੱਗੋਂ ਦੀ ਸਤਿ ਸ੍ਰੀ ਅਕਾਲ ਬੁਲਾਈ ਤੇ ਬੀਰੋ ਨੇ ਵੀ ਜਵਾਬ ਦਿੱਤਾ। ਬੀਰੋ ਬੋਲੀ, ਕਿੱਦਾਂ ਆ ਗਈ ਮੇਰੇ ਪੁੱਤ ਨੂੰ ਆਪਣੀ ਮਾਂ ਦੀ ਯਾਦ? ਮੈਂ ਠੀਕ ਹਾਂ, ਤੂੰ ਤੇ ਤੇਰੇ ਪਿਤਾ ਜੀ ਕਿੱਦਾਂ ਤੇ ਸੋਨੀ ਕਿਵੇਂ ਆ? ਬਿੰਦਰ ਬੋਲਿਆ। ਅਸੀਂ ਤਿੰਨੋਂ ਠੀਕ ਆ ਮੰਮੀ, ਬਸ ਤੁਹਾਡੇ ਬਿਨਾਂ ਤਾਂ ਘਰ ਵੈਸੇ ਮੈਨੂੰ ਚੰਗਾ ਨਹੀਂ ਲੱਗਦਾ। ਤੁਹਾਨੂੰ ਪਤਾ ਰਾਤ ਵੀ ਮੈਂ ਦੁਕਾਨ ਤੋਂ ਜਾ ਕੇ ਰੋਟੀ ਖਾ ਕੇ ਸੌਂ ਗਿਆ। ਮੈਂ ਤਾਂ ਸਵੇਰੇ ਉੱਠਿਆ ਤਾਂ ਤੁਸੀਂ ਫੇਰ ਨਹੀਂ ਦਿਸੇ, ਖਾਲੀ ਖਾਲੀ ਜਿਹਾ ਲੱਗਦਾ ਸੀ। ਫਿਰ ਨਹਾ ਕੇ ਰੋਟੀ ਖਾਈ। ਸੋਨੀ ਭੈਣ ਰੋਟੀ ਬਣਾ ਕੇ ਰੱਖ ਗਈ ਸੀ ਕਾਲਜ ਜਾਣ ਤੋਂ ਪਹਿਲਾਂ। ਰੋਟੀ ਖਾ ਕੇ ਮੈਂ ਤਾਂ ਫੇਰ ਦੁਕਾਨ ਤੇ ਆ ਗਿਆ। ਪਿਤਾ ਜੀ ਤਾਂ ਅਜੇ ਨਹਾਉਣਾ ਸੀ, ਕਹਿੰਦੇ ਮੈਂ ਆਉਣਾ ਬਾਅਦ ਵਿੱਚ, ਇਸੇ ਲਈ ਮੈਂ ਆ ਗਿਆ ਤੇ ਦੁਕਾਨ ਖੋਲ੍ਹੀ ਤੇ ਸਾਫ਼ ਸਫਾਈ ਕਰਕੇ ਹੁਣ ਤੁਹਾਡੇ ਨਾਲ ਗੱਲ ਕਰਦਾ। ਬਸ ਮੁੰਡੇ ਵੀ ਆਉਣ ਵਾਲੇ ਆ ਦੋਵੇਂ। ਹੋਰ ਤੁਸੀਂ ਦੱਸੋ, ਭੈਣਾਂ ਨੂੰ ਸੂਟ ਪਸੰਦ ਆ ਗਏ? ਵੀਰੋ ਬੋਲੀ, ਹਾਂ ਹੋਰ ਕੀ, ਤਿੰਨਾਂ ਨੂੰ ਵਧੀਆ ਲੱਗੇ ਸੂਟ। ਤਿੰਨਾਂ ਨੂੰ ਵਧੀਆ ਲੱਗੇ ਸੂਟ ਤੇ ਸਿਉਣ ਲਈ ਵੀ ਦੇ ਦਿੱਤੇ। ਅੱਛਾ ਮੰਮੀ, ਚਲੋ ਫੇਰ ਤਾਂ ਵਧੀਆ, ਬਿੰਦਰ ਬੋਲਿਆ। ਚਲੋ ਠੀਕ ਹੈ ਮੰਮੀ, ਤੁਸੀਂ ਆਪਣਾ ਧਿਆਨ ਰੱਖਿਓ, ਮੈਂ ਰੱਖਦਾ ਫੋਨ, ਨਾਲੇ ਜਲਦੀ ਆਉਣ ਦੀ ਕੋਸ਼ਿਸ਼ ਕਰਿਓ। ਵੀਰੋ ਬੋਲੀ, ਠੀਕ ਹੈ ਬੇਟਾ, ਮੈਂ ਤਾਂ ਆ ਜਾਊਂਗੀ ਜਲਦੀ, ਫਿਕਰ ਨਹੀਂ ਕਰਨਾ, ਦੋ ਚਾਰ ਦਿਨ ਨੂੰ ਤਾਂ ਆਈ। ਓਕੇ ਮੰਮੀ, ਠੀਕ ਹੈ, ਚੰਗਾ ਫਿਰ ਰੱਖਦਾ ਮੈਂ ਫੋਨ, ਬਾਏ ਬਾਏ, ਬਿੰਦਰ ਬੋਲਿਆ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।